ਇਹ ਦੁਕਾਨ ਦੇਖ ਸਕਦੇ ਹੋ ਜਿਹਦੇ ਵਿੱਚ ਚੋਰੀ ਹੋਈ ਹੈ, ਜਿਨ੍ਹਾਂ ਨੇ ਲੱਖ ਤੋਂ 1.5 ਲੱਖ ਦਾ ਕਿਹਾ ਵੀ ਸਮਾਨ ਚੱਕਿਆ ਗਿਆ। ਤੁਸੀਂ ਦੇਖ ਸਕਦੇ ਹੋ ਖਾਨੇ ਕਿਵੇਂ ਖਾਲੀ ਹੋਏ ਪਏ ਨੇ। ਇਹ ਖਾਨਿਆਂ ਚੋਂ ਵੀ ਲੈ ਗਏ ਜੀ ਚੱਕ ਕੇ? ਖਾਨਿਆਂ ਚੋਂ ਸਮਾਨ ਚੱਕਿਆ ਗਿਆ। ਇਹ ਦੇਖ ਸਕਦੇ ਹੋ ਦੁਕਾਨ ਕਿਵੇਂ ਉਥਲ ਫੁਥਲ ਕੀਤੀ ਹੋਈ ਹੈ ਸਾਰੀ। ਇਹ ਸਾਰੀ ਦੁਕਾਨ ਤੇ ਚੋਰੀ ਹੋਈ ਹੈ, ਕਛੂਆ ਛਾਪ ਸਾਰਾ ਕੁਝ ਖੰਡਰ, ਗੱਲੇ ਵੀ ਪੱਟੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਗੱਲੇ ਵੀ ਪੱਟੇ ਹੋਏ ਨੇ। ਹਾਂਜੀ ਵੀਰ ਜੀ, ਕਿੰਨੇ ਦੀ ਚੋਰੀ ਹੋਈ ਹੈ ਜੀ?
ਇਸ ਕਰਿਆਨੇ ਦੇ ਸਮਾਨ ਦੀ ਚੋਰੀ ਹੋਈ ਹੈ ਜੀ, ਲੱਖ 1.5 ਲੱਖ ਰੁਪਏ ਦੇ ਲਗਭਗ ਹੋਈ ਹੈ ਜੀ।
ਅੱਛਾ, 1.5 ਲੱਖ ਦੇ ਕੀ ਕੀ ਸਮਾਨ ਚੋਰੀ ਹੋਇਆ?
ਇਹਦੇ ਵਿੱਚ ਜੀ ਸਾਬਣ, ਘਿਓ, ਦੇਸੀ ਘਿਓ, ਚੀਨੀ ਦੇ ਪੰਜ ਥੈਲੇ।
ਠੀਕ ਹੈ ਜੀ।
ਤੇ ਬਾਕੀ ਹੋਰ ਸਾਰਾ ਹੀ ਸਮਾਨ ਸੀ ਜੀ ਕਰਿਆਨੇ ਦਾ ਜਿਹੜਾ ਬਣਦਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਚੋਰੀ ਹੋਈ ਹੈ ਜਿਹੜੀ?
ਮੈਨੂੰ ਸਵੇਰੇ ਨਾਲ ਵਾਲੀ ਦੁਕਾਨ ਵਾਲੇ ਨੇ ਫੋਨ ਕੀਤਾ ਜੀ, ਭਾਈ ਤੇਰੇ ਦੁਕਾਨ ਤੇ ਚੋਰੀ ਹੋ ਗਈ।
ਠੀਕ ਹੈ, ਤੇ ਕਿ ਮਤਲਬ ਦੁਕਾਨਦਾਰ ਨੇ ਕੀਤਾ ਤੇ ਇਹ ਤੋਂ ਬਾਅਦ, ਅੱਛਾ, ਦੁਕਾਨਦਾਰ ਨੇ ਦੱਸਿਆ ਤੁਹਾਨੂੰ?
ਹਾਂ ਜੀ।
ਤੇ ਕੀ ਪ੍ਰਸ਼ਾਸਨ ਆਇਆ?
ਪ੍ਰਸ਼ਾਸਨ, ਪੁਲਿਸ ਵਾਲੇ, FIR ਦਰਜ ਕਰਾ ਕੇ ਆਏ ਜੀ, ਪੁਲਿਸ ਵਾਲੇ ਆ ਕੇ ਮੌਕਾ ਦੇਖ ਕੇ ਗਏ ਨੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਪਕ ਹੈ ਜੀ।
ਹਾਂਜੀ।
ਜਿਹੜੇ ਸਾਡੇ ਚੌਂਕੀ ਇੰਚਾਰਜ ਸਰਦਾਰ ਬਲਕਾਰ ਸਿੰਘ ਜੀ ASI ਨੇ, ਉਹ ਬਹੁਤ ਵਧੀਆ ਬੰਦੇ ਨੇ, ਇਮਾਨਦਾਰ ਬੰਦੇ ਨੇ। ਕੋਈ ਵੀ ਇਲਾਕੇ ਦੇ ਵਿੱਚ ਉਹਨਾਂ ਨੂੰ ਇਹ ਨਹੀਂ ਕਹਿ ਸਕਦਾ ਵੀ ਅਸੀਂ 1000 ਦਿੱਤਾ ਜਾਂ 5000 ਦਿੱਤਾ ਜਾਂ 10,000 ਦਿੱਤਾ ਹੈ। ਜਿੰਨਾ ਆਪਣੀ ਡਿਊਟੀ ਨਿਭਾਉਂਦੇ ਨੇ, ਆਪਣੀ ਪੂਰੀ ਤਨਦੇਹੀ ਨਾਲ ਨਿਭਾਉਂਦੇ ਨੇ। ਕੋਈ ਉਹਨਾਂ ਦੇ ਅੱਜ ਤੱਕ ਨਾ ਦਾਗ ਲੱਗਣਾ, ਨਾ ਲੱਗ ਸਕਦਾ ਹੈ। ਬਹੁਤ ਵਧੀਆ ਇਨਸਾਨ ਨੇ।
ਔਰ ਜਿੱਦੇ ਦੇ ਉਹ ਆਏ ਨੇ, ਉਹਦੇ ਦਾ ਬਹੁਤ ਕ੍ਰਾਈਮ ਵਾਲਾ ਕੰਮ ਘਟ ਗਿਆ। ਜਿੰਨਾ ਵੀ ਕੋਈ ਵੀ ਇਨਸਾਨ ਉੱਥੇ ਜਾ ਕੇ ਉਹਨਾਂ ਨੂੰ ਕੰਪਲੇਂਟ ਦਿੰਦਾ ਹੈ, ਤਾਂ ਉਹ ਫੱਟ ਦੇਣੇ ਉਹਦਾ ਕੰਪਲੇਂਟ ਦਾ ਮਸਲਾ ਹੱਲ ਕਰਦੇ ਨੇ। ਸਰਦਾਰ ਜੀ ਬਲਕਾਰ ਸਿੰਘ ਬਹੁਤ ਵਧੀਆ ਇਨਸਾਨ ਨੇ, ਆਪਦਾ ਤਨਦੇਹੀ ਨਾਲ ਡਿਊਟੀ ਨਿਭਾਉਂਦੇ ਨੇ।
ਇਹ ਦੁਕਾਨਦਾਰ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹਦੀ ਚੋਰੀ ਹੋਈ?
ਦੁਕਾਨਦਾਰ ਬਾਰੇ ਤਾਂ ਹੁਣ ਉਹਨਾਂ ਨੂੰ ਪਤਾ ਹੀ ਹੈ, ਇਹਨਾਂ ਨੂੰ ਵੀ ਪਤਾ ਹੀ ਹੈ ਜੀ ਵੀ ਬਹੁਤ ਮਾੜਾ ਕੰਮ ਹੋਇਆ, ਗਰੀਬ ਆਦਮੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਵੀਰ, ਕੀ ਨਾਮ ਆ ਆਪਣਾ ਜੀ?
ਮੇਰਾ ਨਾਮ ਬਲਕਾਰ ਸਿੰਘ ਹੈ ਜੀ।
ਜਿਹੜੀ ਇਹ ਚੋਰੀ ਹੈ, ਕਿਵੇਂ ਦੇਖਿਆ ਤੁਹਾਨੇ ਇਹਨੂੰ ਅੱਜ ਜੀ?
ਸਾਨੂੰ ਸਵੇਰੇ ਇਤਲਾਹ ਆਈ ਹੈ 6 ਵਜੇ, ਅਸੀਂ ਉਸ ਟਾਈਮ ਆ ਗਏ ਵੀ ਐਂ ਕਰਕੇ ਸ਼ਟਰ ਤੋਂ ਦੁਕਾਨ ਵੀ ਤੋੜ ਕੇ ਚੋਰੀ ਕਰ ਲਈ।
ਅੱਛਾ ਜੀ।
ਤੇ ਉਸ ਟਾਈਮ ਪਹੁੰਚ ਗਏ ਅਸੀਂ, ਦੇਖਿਆ ਵੀ ਸ਼ਟਰ ਥੋੜ੍ਹਾ ਉੱਚਾ ਚੱਕਿਆ ਹੋਇਆ ਸੀਗਾ, ਜੋ ਕੁਛ ਸਮਾਨ ਕੱਢਿਆ ਹੋਇਆ ਸੀ ਦੁਕਾਨ ਚੋਂ।
ਨੁਕਸਾਨ ਕਿੰਨਾ ਕੁ ਹੋ ਗਿਆ ਉਹਨਾਂ ਦਾ ਜੀ ਦੁਕਾਨ ਦਾ ਆਪਣਾ?
ਦੁਕਾਨ ਚੈੱਕ ਕਰ ਰਹੇ ਨੇ ਜੀ ਕਿੰਨਾ ਕੁ ਨੁਕਸਾਨ ਹੋਇਆ, ਵਿੱਚੋਂ ਵਿੱਚੋਂ ਕੁਛ ਸਮਾਨ ਲੈ ਗਏ ਦੁਕਾਨ ਵਿੱਚੋਂ।
ਤੇ ਚੋਰਾਂ ਦਾ ਕੋਈ ਪਤਾ ਲੱਗਿਆ ਜੀ?
ਅਸੀਂ ਕਰ ਰਹੇ ਹਾਂ, ਬੰਦੇ ਟਰੇਸ ਕਰ ਰਹੇ ਹਾਂ ਜੀ, CCTV ਟੀਮਾਂ ਲਾਈਆਂ ਨੇ, ਖੰਗਾਲ ਰਹੇ ਹਾਂ, ਖੰਗਾਲ ਕੇ ਅਸੀਂ ਕੁਝ ਬੰਦੇ ਰਾਉਂਡ ਅਪ ਕੀਤੇ ਨੇ, ਅਸੀਂ ਪੁੱਛਗਿੱਛ ਕਰ ਰਹੇ ਹਾਂ।
ਵੀ ਇਹਨਾਂ ਦੀ ਗਸ਼ਤ ਵਧਾਉਣੀ ਚਾਹੀਦੀ ਹੈ। ਚਲੋ ਲੋਕ ਆਪਾਂ ਹੁਣ ਇਕੱਲੇ ਇਕੱਲੇ ਜਾਂਦੇ ਹਾਂ ਸਕੂਟਰਾਂ ਮੋਟਰਸਾਈਕਲਾਂ 'ਤੇ ਜੀ, ਅਗਲਾ ਇਕੱਲਾ ਬੰਦਾ ਬੇਬਸ ਹੁੰਦਾ, ਇਹਨਾਂ ਕੋਲ ਹਥਿਆਰ ਹੁੰਦੇ ਨੇ, ਦੋ ਬੰਦੇ ਹੁੰਦੇ ਨੇ ਘੱਟੋ ਘੱਟ ਸਕੂਟਰ ਮੋਟਰਸਾਈਕਲਾਂ 'ਤੇ ਆਉਂਦੇ ਨੇ ਇਹ ਬੰਦੇ ਨੂੰ ਘੇਰਦੇ ਨੇ, ਘੇਰ ਕੇ ਤੋਂ ਪੈਸੇ ਖੋਹ ਲੈਂਦੇ ਨੇ ਜਾਂ ਮੋਬਾਇਲ ਖੋਹ ਲੈਂਦੇ ਨੇ। ਹਾਂ, ਬੰਦਾ ਹੁਣ ਮੌਕੇ 'ਤੇ ਕੋਈ ਕਰ ਨਹੀਂ ਸਕਦਾ, ਬੰਦੇ ਕੋਲ ਕਿਸੇ ਕੋਲ ਕੋਈ ਹਥਿਆਰ ਹੁੰਦਾ ਨਹੀਂ, ਆਪਣੇ ਕੋਲ ਕਿਹੜਾ ਹੁੰਦਾ ਹਥਿਆਰ, ਆਪਾਂ ਤਾਂ ਇੱਦਾਂ ਹੀ ਜਾਂਦੇ ਹਾਂ ਜਿੱਦਾਂ ਸਕੂਟਰ ਜਾਂ ਬੰਦਾ ਜਾਂਦਾ।
ਲੁੱਟਾਂ ਦਿਨ ਚ ਹੋ ਰਿਹਾ ਕਿ ਰਾਤ ਨੂੰ ਹੋ ਰਿਹਾ ਬਾਬਾ ਜੀ?
ਇਹ ਜੀ ਦਿਨ 'ਚ ਵੀ ਹੋ ਜਾਂਦੇ ਨੇ ਜੀ, ਦਿਨ ਦੇ ਦੁਪਹਿਰੇ ਹੋਰ ਕਰ ਲੈਂਦੇ ਨੇ, ਤਾਂ ਬੰਦਾ ਇਕੱਲਾ ਦੇ ਜਾਂਦਾ, ਕੋਈ ਖੁਦ ਖੋਹ ਲੈਂਦੇ ਨੇ ਇਕੱਠੇ ਹੋ ਕੇ।
ਤੁਹਾਡਾ ਪਿੰਡ ਕਿਹੜਾ ਜੀ?
ਮੇਰਾ ਪਿੰਡ ਹਰੀਗੜ੍ਹ ਹੈ ਜੀ।
ਜਿਹੜਾ ਮੁੰਡਾ ਦੱਸ ਰਹੇ ਨੇ ਉਹਦਾ ਕੁਝ ਪਤਾ ਕੌਣ?
ਉਹ ਮੁੰਡਾ ਜੀ ਪਹਿਲਾਂ ਤਾਂ ਕਦੇ ਕਿਸੇ ਵਾਰਦਾਤ 'ਚ।